ਲਓ ਡਰਾਈਵਰ ਵੀਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਡਰਾਈਵਰ ਵੀਰਾਂ ਨੂੰ ਆਹ ਦੇਖੋ ਜੀ, ਆਪਾਂ ਆ ਗਏ ਢਾਬੇ ਤੇ, ਹੁਣ ਗੱਡੀ ਰੋਕ ਲਈ, ਆਪਾਂ ਖਾਣ ਲੱਗੇ ਆ ਜੀ ਰੋਟੀ, ਚਾਹ ਪੀਵਾਂਗੇ। ਆ ਜਾ ਵੀ ਆ ਜਾ, ਆ ਢਾਬੇ ਤੇ ਆ ਗਏ, ਆ ਜਾ ਬਈ, ਲਾ ਦੇ ਗੱਡੀ, ਚਾਹ ਪੀ ਲਾੜੀ।
ਇਹ ਤਾਂ ਸਾਲਿਆ ਭੁੰਡੀ ਚਾਚਾ।
ਆ ਗਿਆ ਢਾਬਾ, ਹੁਣ ਆਪਾਂ ਪੀਵਾਂਗੇ ਚਾਹ, ਰੋਟੀ ਖਾਵਾਂਗੇ। ਦੇਖੋ ਬਹੁਤ ਵੱਡੀ ਬਹੁਤ ਗੱਡੀ ਖੜੀ ਹੈ ਇੱਥੇ। ਉਹਦੇ ਬਾਬਾ ਲੱਗਿਆ, ਹਾਂ ਗੱਡੀ ਸਟਾਰਟ। ਬਾਬੇ ਦਾ ਨਾਮ ਤਾਂ ਲੈ ਲਿਆ।
ਮਿੱਤਰਾਂ ਨੇ ਢਾਬਾ ਖੋਲਿਆ ਸੜਕ ਉੱਤੇ ਆ ਕੇ, ਮਿੱਤਰਾਂ ਨੇ ਢਾਬਾ। ਆ ਜਾ।
ਉਸਤਾਦ ਚੀਨੀ ਨਹੀਂ ਯਾਰ ਮਾੜੀ।
ਚੀਨੀ ਨਹੀਂ ਯਾਰ, ਅੱਛਾ ਪਈ ਆ।
ਨਾ ਠੀਕ ਆ ਵੈਸੇ, ਮੈਂ ਮਾੜੀ ਬੱਦੇ ਪਸੰਦ।
ਚਾਹ ਪੀਣ ਲੱਗੇ?
ਹਾਂ,
ਇਹਦੇ ਚ ਮੇਰੇ ਹਿਸਾਬ ਨਾਲ ਪਾਈ ਨਹੀਂ ਗੀ ਚੀਨੀ।
ਇਹ ਤਾਂ ਹਾਂ ਘੱਟ ਪਾਈ ਉਹਨੇ ਹਨਾ,
ਚੇਤਾ ਭੁੱਲ ਗਿਆ।
ਨਹੀਂ ਘੱਟ ਆ ਵੈਸੇ।
ਦੇਖੋ ਤੰਦੂਰ ਦੀ ਲਾਟ, ਇਹ ਚ ਖਾਂਦੇ ਨੇ ਤੰਦੂਰੀ ਰੋਟੀਆਂ ਡਰਾਈਵਰ।
ਚੱਕ ਲੈਨੇ ਹੱਟਾ।
ਕੱਲਾ ਹੀ ਆ ਵਿਚਾਰਾ, ਰੋਟੀ ਵੀ ਬਣਾਉਂਦਾ, ਚਾਹ ਵੀ ਬਣਾਉਂਦਾ। ਆ ਬੈਠਿਆ ਡਰਾਈਵਰ ਮਾਰਦੇ ਆ ਜਗੜੀਆਂ, ਉਧਰੋਂ ਆ ਕੇ ਬਹੁਤ ਇਕੱਠ ਹੋਇਆ ਬੈਠਾ, ਰੋਟੀ ਰਾਟੀ ਖਾਂਦੇ ਨੇ। ਹੂੰ, ਚੀਨੀ ਪਾ ਲਈ। ਉਸਤਾਦ ਜੀ ਬਣਾ ਦਿਓ ਯਾਰ, ਸੇਬ ਭਾਜੀ ਅਜੇ ਲੱਗੀ ਨਹੀਂ। ਕੀ ਕਿਹਾ ਬਾਬੇ ਨੇ? ਸੇਬ ਭਾਜੀ, ਸੇਬ ਭਾਜੀ ਬਣਾਤੀ। ਅੱਛਾ ਚੱਲ ਚੱਲ ਲਿਆ ਚੱਕ ਕੇ ਯਾਰ ਖਾਈਏ।
ਆ ਦੇਖੋ ਹੋਟਲ ਤੇ ਕਿੰਨੀਆਂ ਗੱਡੀਆਂ ਖੜੀਆਂ ਨੇ, ਨਾਲੇ ਤਾਂ ਰੋਟੀ ਰਾਟੀ ਖਾ ਲੈਂਦੇ ਨੇ। ਆ ਸਰਕਾਰ ਨੇ, ਭਗਵੰਤ ਮਾਨ ਨੇ ਐਡੇ ਐਡੀਆਂ ਪੁਲਿਸ ਵਾਲਿਆਂ ਨੂੰ ਗੱਡੀਆਂ ਲੈ ਦਿੱਤੀਆਂ ਵੀ ਦੱਸ ਕੀ ਫਾਇਦਾ, ਸੜਕ ਸੁੜਕ ਬਣਾ ਦੇ ਕੋਈ ਯਾਰ। ਇਹ ਸਾਰੇ ਵਿਚਾਰੇ ਖੜੇ ਨੇ, ਦਿਨ ਦਾ ਲੰਘਣਾ ਬਹੁਤ ਔਖਾ ਹੋਇਆ ਪਿਆ।
ਆਹ ਵਿਚਾਰੇ ਦੀ ਗੱਡੀ ਸਟਾਰਟ ਖੜੀ ਆ, ਇਹਦੀ ਬੈਟਰੀ ਬੂਟਰੀ ਖਰਾਬ ਹੋ ਗਈ।
ਜਦੀ ਘੇਰ ਕੇ ਖੜ ਜਾਂਦੇ ਨੇ। ਸੌ ਨੁਕਸ ਇਹਨਾਂ ਕੋਲੇ ਹੈਗਾ, ਚਲਾਨ ਇੱਕ ਅੱਧਾ ਕੱਢ ਲੈਂਦੇ ਆ।
ਆ ਥੱਲੇ ਸੁੱਕਾ ਮੀਂਹ ਪੈ ਕੇ ਵੀ ਹਟ ਗਿਆ ਕੱਦਾ, ਬੱਦਲ ਤਾਂ ਆਇਆ ਹੋਇਆ ਬਹੁਤ। ਰੋਟੀ ਰਾਟੀ ਖਾ ਰਿਹਾ ਵਿਚਾਰਾ। ਢਾਬੇ ਉੱਤੇ ਖਾਈਏ ਜਦੋਂ ਰੋਟੀਆਂ ਤੰਦੂਰੀਆਂ, ਕੰਨਾਂ ਵਿੱਚ ਛਣਕਣ ਮੇਰੇ ਲਾਲ ਚੂੜੀਆਂ, ਯਾਦ ਆਉਂਦੀ ਏ ਕਰਾਰੀ ਬੜੀ ਦਾਲ, ਯਾਰਾਂ ਨੇ ਸਟੇਰਿੰਗ ਤੇ ਤੇਰੀ ਬੰਨ ਲਈ ਪਰਾਂਦੀ ਲਾਲ। ਆਪਣਾ ਵੀ ਗਾਣਾ ਆ ਰਿਹਾ ਜੀ ਡਰਾਈਵਰਾਂ ਦਾ, ਵੀਰਾਂ ਦਾ ਸਪੋਰਟ ਕਰਿਓ, ਸਬਸਕ੍ਰਾਈਬਰ ਕਰ ਲਿਓ, ਲਾਈਕ ਕਰ ਲਿਓ। ਉਸਤਾਦ ਜੀ ਖਾਣਾ ਖਾ ਰਹੇ ਨੇ। ਚੱਲ ਵੀ ਉਸਤਾਦ ਜੀ, ਤੁਹਾਡੀ ਵੀ ਲੈ ਲਈਏ ਫੋਟੋ। ਆ ਜਾਓ ਵੀ ਆ ਜਾਓ। ਉਹ ਚੱਲਿਆ ਫੋਨ, ਕੀ ਹੋ ਗਿਆ? ਰੋਟੀ ਦਾ ਖਾ ਲਾ, ਇੱਧਰ ਆ ਬੈਠੇ ਤਾਂ ਛੇਤੀ ਕਰ ਯਾਰ, ਚਲੀਏ ਗੱਡੀ ਲੈ ਕੇ ਆਪਾਂ ਮੱਕੀ ਭਰਨੀ ਆ। ਚਾਹ ਦੇ ਪੈਸੇ ਦੇ ਦੀ ਵੇ ਬਾਬਾ। ਲਓ ਜੀ, ਹੁਣ ਆਪਾਂ ਆ ਗਏ ਗੱਡੀ ਕੋਲੇ, ਗੱਡੀ ਆਪਣੀ ਖੜੀ ਇੱਧਰ ਰੋਡ ਤੇ, ਗੱਡੀ ਕਰਾਂਗੇ ਬੈਕ। ਹੁਣ ਅਸੀਂ ਚੱਲੇ ਮੱਕੀ ਭਰਨ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਡਰਾਈਵਰ ਵੀਰਾਂ ਨੂੰ ਲਾਈਕ ਕਰ ਲਿਓ, ਸਬਸਕ੍ਰਾਈਬਰ ਕਰ ਲਿਓ ਜੀ।